ਜੇ ਕਿਸੇ ਦਾ ਮੰਗਲ ਬਹੁਤ ਜ਼ਿਆਦਾ ਐਕਟੀਵੇਟਡ ਹੈ, ਬਹੁਤ ਉੱਚ ਦਾ ਹੈ, ਅੱਛੇ ਹਾਊਸ 'ਚ ਬੈਠਾ ਹੋਇਆ ਹੈ, ਅੱਛੇ ਪਲੈਨਟਸ ਨਾਲ ਦ੍ਰਿਸ਼ਟੀ ਪੈ ਰਹੀ ਹੈ, ਤਾਂ ਇਹ ਸੋਚੋ ਕਿ ਉਹ ਬੰਦਾ ਐਕਟਿਵ Meditation ਲਈ ਬਣਿਆ, ਆਈਦਰ ਡਾਇਨਾਮਿਕ, ਆਈਦਰ ਨਟਰਾਜਨ ਜਾਂ ਕੁਝ ਵੀ ਹੋਰ। ਉਸ ਬੰਦੇ ਲਈ ਸਾਈਕਲਿੰਗ ਕਰਨਾ ਵੀ ਧਿਆਨ ਹੋ ਸਕਦਾ ਹੈ, ਘੁੜਸਵਾਰੀ ਕਰਨਾ ਵੀ ਧਿਆਨ ਹੋ ਸਕਦਾ ਹੈ, ਰਨਿੰਗ ਕਰਨਾ ਵੀ ਹੋ ਸਕਦਾ ਹੈ, ਬਟ ਉਹ ਇੱਕ ਟੈਕਨਿਕ 'ਚ ਹੋਵੇ। ਧਿਆਨ ਬੇਸਿਕਲੀ ਧਿਆਨ ਇੱਕ ਚੀਜ਼ ਹੈ, ਕਿਸੇ ਵੀ ਲਏ ਨੂੰ ਤੋੜ ਦੇਣਾ ਤੇ ਸਾਖੀ ਭਾਵ ਚ ਆ ਜਾਣਾ, ਕੀਪ ਵਿਟਨੈਸਿੰਗ ਯੋਰਸੈਲਫ। ਇਸ ਪ੍ਰੋਸੈਸ ਤੱਕ ਪਹੁੰਚਣ ਲਈ ਧਿਆਨ ਦੀਆਂ ਅਲੱਗ-ਅਲੱਗ ਵਿਧੀਆਂ ਨੇ। ਜਿਹੜੇ ਬੰਦੇ ਦਾ ਸ਼ਨੀ ਇੰਪੈਕਟਫੁਲ ਹੈ, ਉਹਨੂੰ ਧਿਆਨ ਲਈ ਲੰਬਾ ਟਾਈਮ ਲੱਗੇਗਾ, ਉਹ ਕਦੇ ਵੀ ਲਾ ਸਕਦਾ ਹੈ, ਉਹਦੀ ਪ੍ਰੈਕਟਿਸ ਇਦਾਂ ਦੀ ਹੋ ਜਾਏਗੀ, ਉਹ ਕਦੇ ਵੀ ਧਿਆਨ ਲਾ ਦੇਗਾ। ਸ਼ਨੀ, ਗੁਰੂ, ਕੇਤੂ ਇਹ ਉਦਾਂ ਹੀ ਇਨਸਾਨ ਨੂੰ Meditation 'ਚ ਲੈ ਜਾਂਦੇ, ਬਟ ਉਹਨੂੰ ਪ੍ਰੈਕਟੀਕਲੀ ਬਿਹੇਵ 'ਚ ਕਿਵੇਂ ਲਾਣਾ, ਉਹ ਕਿਸੇ ਨਾ ਕਿਸੇ ਵਿਧੀ ਨਾਲ ਅਲਾਈਨਮੈਂਟ ਹੁੰਦਾ ਹੈ। ਜੇ ਤੁਸੀਂ ਲਰਨਰ ਹੋ, ਤੁਸੀਂ ਸੋਚਦੇ ਹੋ ਕਿ Meditation ਕਰਨਾ ਚਾਹੀਦਾ ਹੈ, Meditation ਦੀ ਸ਼ੁਰੂਆਤ ਕਰਨੀ ਚਾਹੀਦੀ ਹੈ, ਬਜਾਏ ਕਿ ਤੁਸੀਂ ਕਿਤੇ ਭਟਕ ਕੇ Meditation ਤੱਕ ਪਹੁੰਚੋ ਜਾਂ ਫਿਰ ਕੁਝ ਗਲਤ Meditation ਕਰਕੇ ਉਹਨੂੰ ਛੱਡ ਦਿਓ, ਬੈਟਰ ਹੈ ਇਹ ਦੇਖੋ ਬਈ ਤੁਹਾਡੀ ਸੋਲ ਦੀ ਖੁਰਾਕ ਕੀ ਹੈ। ਇਸ ਤਰੀਕੇ ਨਾਲ ਆਪਣੇ ਚਾਰਟ ਨੂੰ ਜ਼ਰੂਰ ਪੜ੍ਹੋ ਤੇ Meditation ਜ਼ਰੂਰ ਕਰੋ। ਇੱਕੋ ਇੱਕ ਚੀਜ਼ ਹੈ ਜਿਹੜੀ ਕਿ ਦੁਨੀਆ 'ਚ ਰਹਿ ਜਾਣੀ ਹੈ, ਉਹ ਹੈ Meditation, ਧਿਆਨ ਤੇ ਸਿਰਫ ਧਿਆਨ ਕਰਕੇ ਦੇਖੋ।